ਆਪਣੇ ਮਨ ਦੀ ਭਾਸ਼ਾ ਸਮਝੋ। ਤੁਹਾਨੂੰ ਹਰ ਰੋਜ਼ ਕੁਝ ਸਮਾਂ ਅਜਿਹਾ ਵਿਅਕਤੀ ਬਣਨ ਦੇ ਅਭਿਆਸ ਵਿੱਚ ਲਾਉਣਾ ਚਾਹੀਦਾ ਹੈ ਜਿਹੋ ਜਿਹੇ ਵਿਅਕਤੀ ਤੁਸੀਂ ਬਣਨਾ ਚਾਹੁੰਦੇ ਹੋ। ਤੁਹਾਡੇ ਵਰਤਮਾਨ ਵਿਚਾਰ ਤੁਹਾਡੇ ਭਵਿੱਖ ਨੂੰ ਨਿਰਧਾਰਤ ਕਰਦੇ ਹਨ। ਦੂਸਰੇ ਸ਼ਬਦਾਂ ਵਿੱਚ, ਤੁਸੀਂ ਜੋ ਕੁਝ ਵਰਤਮਾਨ ਵਿੱਚ ਸੋਚਦੇ ਅਤੇ ਮਹਿਸੂਸ ਕਰਦੇ ਹੋ, ਇਸ ਗੱਲ ਨੂੰ ਨਿਰਧਾਰਤ ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਕਾਰਜ ਕਰਦੇ ਹੋ ਅਤੇ ਅੱਗੇ ਚੱਲ ਕੇ ਇਹ ਗੱਲ ਤੁਹਾਡੇ ਵਰਤਾਅ ਦੇ ਭਵਿੱਖੀ ਸਿੱਟਿਆਂ ਨੂੰ ਨਿਰਧਾਰਤ ਕਰਦੀ ਹੈ। ਤੁਹਾਡੇ ਮਨ ਦੇ ਕੰਪਿਊਟਰ ਦੀ ਭਾਸ਼ਾ ਨੂੰ ਮਨ-ਬਚਨੀ ਦਾ ਨਾਮ ਦਿੱਤਾ ਜਾ ਸਕਦਾ ਹੈ। ਇਹ ਅਜਿਹੀਆਂ ਹਾਂ-ਪੱਖੀ ਧੜੱਲੇਦਾਰ ਗੱਲਾਂ ਹੁੰਦੀਆਂ ਹਨ ਜੋ ਤੁਸੀਂ ਹਰ ਰੋਜ਼ ਆਪਣੇ ਆਪ ਨਾਲ ਕਰਦੇ ਹੋ। ਸਾਰੇ ਮਨੁੱਖ ਹੀ ਮਨ-ਬਚਨੀ ਦੁਆਰਾ ਜਾਂ ਆਪਣੇ ਆਪ ਨਾਲ ਗੱਲਾਂ ਕਰਨ ਦੁਆਰਾ ਆਪਣੇ ਅੰਤਰਮਨ ਨਾਲ ਗੱਲਾਂ ਕਰਦੇ ਰਹਿੰਦੇ ਹਨ ਅਤੇ ਇਸ ਤਰ੍ਹਾਂ ਅਚੇਤ ਮਨ ਨੂੰ ਦਿਸ਼ਾ ਮਿਲਦੀ ਹੈ ਅਤੇ ਹਮੇਸ਼ਾ ਮਨ ਸੁਣਦਾ ਰਹਿੰਦਾ ਹੈ। ਇਸ ਲਈ ਤੁਸੀਂ ਇਸ ਤੋਂ ਜੋ ਕੁਝ ਚਾਹੁੰਦੇ ਹੋ, ਉਸ ਬਾਰੇ ਇਸ ਨੂੰ ਨਿਰਦੇਸ਼ ਦਿੰਦੇ ਰਹੋ। ਇਹ ਤੁਹਾਡੇ ਸੰਦੇਸ਼ ਨੂੰ ਸਮਝੇਗਾ ਅਤੇ ਸਵੀਕਾਰ ਕਰੇਗਾ। ਅਸਲ ਵਿੱਚ ਤੁਹਾਡੇ ਮਨ ਵਿੱਚ ਹਮੇਸ਼ਾ ਦੋ ਤਰਫੀ ਗੱਲਬਾਤ ਚੱਲਦੀ ਰਹਿੰਦੀ ਹੈ। ਜਦ ਤੁਸੀਂ ਸੁਚੇਤ ਤੌਰ 'ਤੇ ਆਪਣੀਆਂ ਸੰਭਾਵਨਾਵਾਂ ਬਾਰੇ ਵਿਚਾਰ ਕਰ ਰਹੇ ਹੁੰਦੇ ਹੋ, ਤਾਂ ਤੁਹਾਡਾ ਅਚੇਤ ਮਨ ਆਪਣੇ ਆਪ ਹੀ ਤੁਹਾਨੂੰ ਬਹੁਤ ਕੁਝ ਸਮਝਾ ਜਾਂਦਾ ਹੈ। ਪ੍ਰੇਰਨਾ ਦੇ ਉਪਰੋਕਤ ਦਸ ਸਿਧਾਂਤਾਂ ਨੂੰ ਆਪਣੇ ਅਚੇਤ ਮਨ ਵਿੱਚ ਪਾਉਣ ਲਈ ਹੇਠ ਲਿਖੀਆਂ ਦਸ ਗੱਲਾਂ ਨੂੰ ਦਿਨ ਵਿੱਚ ਕਈ ਵਾਰ ਦੁਹਰਾਓ। ਇੱਕ। ਅੱਜ ਮੇਰਾ ਸਵੈ-ਅਕਸ਼ ਹਾਂ-ਪੱਖੀ ਹੈ ਅਤੇ ਮੈਂ ਆਪਣੇ ਆਪ ਨੂੰ ਪਸੰਦ ਕਰਦਾ ਹਾਂ। ਦੋ। ਅੱਜ ਮੈਂ ਸਾਰੀਆਂ ਬਾਹਰੀ ਘਟਨਾਵਾਂ ਨੂੰ ਹਾਂ-ਪੱਖੀ ਅਤੇ ਉਸਾਰੀ ਰੌਸ਼ਨੀ ਵਿੱਚ ਦੇਖਦਾ ਹਾਂ। ਹਰ ਘਟਨਾ ਮੇਰੇ ਲਈ ਕਿਸੇ ਨਾ ਕਿਸੇ ਤਰ੍ਹਾਂ ਲਾਭਕਾਰੀ ਹੈ। ਤਿੰਨ। ਅੱਜ ਮੇਰਾ ਮਾਨਸਿਕ ਦ੍ਰਿਸ਼ਟੀਕੋਣ ਤੰਦਰੁਸਤ ਅਤੇ ਹਾਂ-ਪੱਖੀ ਹੈ। ਮੈਂ ਆਪਣੇ ਮਨ ਵਿੱਚੋਂ ਆਲੋਚਨਾ ਅਤੇ ਬੇਸਬਰੀ ਨੂੰ ਬਾਹਰ ਕੱਢ ਦਿੰਦਾ ਹਾਂ ਅਤੇ ਉਹਨਾਂ ਦੀ ਥਾਂ 'ਤੇ ਪ੍ਰਸ਼ੰਸਾ ਅਤੇ ਸਹਿਣਸ਼ੀਲਤਾ ਨੂੰ ਭਰ ਲਿਆ ਹੈ। ਚਾਰ। ਮੇਰੇ ਸਾਰੇ ਵਿਚਾਰ ਸੰਭਾਵਨਾਵਾਂ ਨਾਲ ਭਰਪੂਰ ਹਨ ਅਤੇ ਮੇਰੀਆਂ ਲੁਪਤ ਯੋਗਤਾਵਾਂ ਦੀ ਕੋਈ ਹੱਦ ਨਹੀਂ ਹੈ। ਪੰਜ। ਅੱਜ ਮੈਂ ਧੜੱਲੇਦਾਰ ਹਾਂ-ਪੱਖੀ ਵਰਤਾਓ ਵਿੱਚ ਵਿਸ਼ਵਾਸ ਕਰਦਾ ਹਾਂ ਅਤੇ ਇਸ ਦਾ ਅਭਿਆਸ ਕਰਦਾ ਹਾਂ। ਮੇਰੇ ਇਸ ਵਰਤਾਅ ਦਾ ਮੰਤਵ ਦੂਜਿਆਂ ਨਾਲ ਰਿਸ਼ਤਿਆਂ ਵਿੱਚ ਵਧੇਰੇ ਪ੍ਰਭਾਵਸ਼ਾਲੀ ਬਣਨਾ ਹੈ। ਛੇ। ਮੇਰੀਆਂ ਇਕੱਲੇ-ਇਕੱਲੇ ਦੀਆਂ ਮੁਲਾਕਾਤਾਂ ਆਲੋਚਨਾਤਮਕ ਹਨ। ਮੇਰਾ ਵਿਸ਼ਵਾਸ ਹੈ ਕਿ ਲੋਕ ਸਮੱਸਿਆਵਾਂ ਨੂੰ ਪਹਿਲ ਦਿੰਦੇ ਹਨ। ਸੱਤ। ਅੱਜ ਮੈਂ ਜੀਵਨ ਵਿੱਚ ਸਫਲਤਾ ਅਤੇ ਖੁਸ਼ੀ ਦੀ ਪ੍ਰਾਪਤੀ ਲਈ ਪ੍ਰਣ ਲੈਂਦਾ ਹਾਂ। ਅੱਠ। ਅੱਜ ਮੇਰਾ ਪੱਕਾ ਵਿਸ਼ਵਾਸ ਹੈ ਕਿ ਮੈਂ ਉੱਚੀਆਂ ਪ੍ਰਾਪਤੀਆਂ ਕਰਨ ਦੇ ਸਮਰੱਥ ਅਤੇ ਯੋਗ ਹਾਂ। ਨੌ। ਮੇਰੇ ਅਚੇਤ ਮਨ ਦੀਆਂ ਸਿਰਜਣਾਤਮਕ ਸ਼ਕਤੀਆਂ ਅਸੀਮ ਹਨ ਅਤੇ ਉਹ ਮੇਰੀ ਸਫਲਤਾ ਦੇ ਰਸਤੇ ਨੂੰ ਹਰ ਦਿਨ ਰੁਸ਼ਨਾਉਂਦੀਆਂ ਹਨ। ਦਸ। ਅੱਜ ਮੇਰੇ ਮਨ ਅੰਦਰ ਦੂਸਰੇ ਲੋਕਾਂ ਦੇ ਸਹਿਯੋਗ ਵਿੱਚ ਸਫਲ ਹੋਣ ਦੀ ਬਹੁਤ ਤੀਬਰ ਅਤੇ ਸੁਹਿਰਦ ਇੱਛਾ ਹੈ।
ਇਸ ਤੋਂ ਇਲਾਵਾ ਪੰਜ ਅੱਗੇ ਹੋਰ ਗੱਲਾਂ ਦੱਸੀਆਂ ਜਾ ਰਹੀਆਂ ਹਨ, ਜਿਹੜੀਆਂ ਕਿ ਪ੍ਰੇਰਨਾ ਅਤੇ ਸਫਲਤਾ ਦੀ ਤਲਾਸ਼ ਵਿੱਚ ਤੁਹਾਡੀ ਸਹਾਇਤਾ ਕਰ ਸਕਦੀਆਂ ਹਨ। ਇੱਕ, ਮੇਰੇ ਅੰਦਰ ਬਹੁਤ ਸਾਰੀਆਂ ਸ਼ਕਤੀਆਂ ਹਨ ਅਤੇ ਮੈਂ ਬੁਨਿਆਦੀ ਤੌਰ 'ਤੇ ਉਹਨਾਂ 'ਤੇ ਹੀ ਕੇਂਦਰਿਤ ਹੋਵਾਂ। ਦੋ, ਹਰ ਰੋਜ਼ ਮੇਰੇ ਹਰ ਇੱਕ ਕਾਰਜ ਦਾ ਇੱਕ ਵਿਸ਼ੇਸ਼ ਮੰਤਵ ਹੁੰਦਾ ਹੈ। ਤਿੰਨ, ਮੈਂ ਆਪਣੇ ਹਰ ਇੱਕ ਨਿਸ਼ਾਨੇ 'ਤੇ ਪਹੁੰਚਣ ਲਈ ਸਫਲ ਹੋ ਰਿਹਾ ਹਾਂ। ਚਾਰ, ਮੈਂ ਉੱਚੀਆਂ ਪ੍ਰਾਪਤੀਆਂ ਵੱਲ ਕਦਮਾਂ ਨੂੰ ਜਾਣਦਾ ਹਾਂ ਅਤੇ ਹਰ ਰੋਜ਼ ਇਹ ਕਦਮ ਪੁੱਟ ਰਿਹਾ ਹਾਂ। ਪੰਜ, ਮੈਂ ਲੋਕਾਂ ਦਾ ਹਰ ਤਰ੍ਹਾਂ ਨਾਲ ਸਤਿਕਾਰ ਕਰਦਾ ਹਾਂ। ਇਹ ਹਾਂ ਪੱਖੀ ਕਥਨ ਤੁਹਾਡੇ ਅਚੇਤ ਮਨ ਅੰਦਰ ਆਪਣੇ ਆਪ ਬਾਰੇ ਅਤੇ ਦੁਨੀਆ ਬਾਰੇ ਇੱਕ ਨਵੀਂ ਵਿਸ਼ਵਾਸ ਪ੍ਰਣਾਲੀ ਪੈਦਾ ਕਰਨਗੇ। ਇਹ ਕਥਨ ਤੁਹਾਡੀਆਂ ਜਮਾਂਦਰੂ ਸੰਭਾਵਨਾਵਾਂ ਨੂੰ ਉਜਾਗਰ ਕਰਨਗੇ ਅਤੇ ਤੁਹਾਡੇ ਸਵੈ ਵਿਸ਼ਵਾਸ ਵਿੱਚ ਵਾਧਾ ਕਰਨਗੇ। ਜਦ ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਮਨ ਵਿੱਚ ਵਾਰ-ਵਾਰ ਦੁਹਰਾਓਗੇ, ਤਾਂ ਹਾਂ ਪੱਖੀ ਭਾਵਨਾਵਾਂ ਅਤੇ ਜਜ਼ਬਾਤ ਤੁਹਾਡੇ ਸਾਰੇ ਸਰੀਰ ਦਾ ਦੌਰਾ ਕਰਨਗੇ ਅਤੇ ਤੁਹਾਡੇ ਮਨ ਉੱਪਰ ਇਹਨਾਂ ਸੰਕਲਪਾਂ ਦੀ ਮੋਹਰ ਲੱਗ ਜਾਏਗੀ। ਇਹ ਬਣਾਉਟੀ ਅਨੁਭਵ ਤੁਹਾਡੇ ਲਈ ਓਨੇ ਹੀ ਅਰਥ ਭਰਪੂਰ ਹੋ ਜਾਣਗੇ, ਜਿੰਨੇ ਜੀਵਨ ਦੇ ਅਸਲੀ ਯਥਾਰਥ ਹੁੰਦੇ ਹਨ। ਜੀਵਨ ਇੱਕ ਅਜਿਹਾ ਅਨੁਭਵ ਹੈ ਜਿਸ ਦਾ ਭਰਪੂਰ ਆਨੰਦ ਮਾਣਨਾ ਚਾਹੀਦਾ ਹੈ। ਤੁਹਾਨੂੰ ਇਸ ਨੂੰ ਪੂਰਨ ਡੂੰਘਾਈ, ਸੁਹਿਰਦਤਾ ਅਤੇ ਭਿੰਨ-ਭਿੰਨ ਢੰਗਾਂ ਨਾਲ ਜਿਉਣਾ ਚਾਹੀਦਾ ਹੈ, ਤਾਂ ਜੋ ਇਸ ਤੋਂ ਵੱਧ ਤੋਂ ਵੱਧ ਆਨੰਦ ਪ੍ਰਾਪਤ ਹੋ ਸਕੇ। ਜੀਵਨ ਜਿਉਣ ਵਾਲੇ ਲੋਕ ਆਪਣੇ ਅੰਤਮ ਸਮੇਂ ਐਲਾਨ ਕਰ ਸਕਦੇ ਹਨ, ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਵਰਤਿਆ ਹੈ। ਸਾਨੂੰ ਸਭ ਨੂੰ ਚਾਹੀਦਾ ਹੈ ਕਿ ਆਪਣੇ ਮਨ ਦੇ ਜ਼ਰਖੇਜ਼ ਖੇਤ ਵਿੱਚ ਸਫਲਤਾ ਦੇ ਬੀਜ ਬੀਜੀਏ, ਉਸ ਨੂੰ ਹਾਂ ਪੱਖੀ ਮਾਨਸਿਕ ਪਹੁੰਚ ਦਾ ਪਾਣੀ ਲਾਈਏ, ਨਾ ਪੱਖੀ ਧਾਰਨਾਵਾਂ ਨੂੰ ਗੋਡੀ ਕਰਕੇ ਕੱਢ ਦੇਈਏ ਅਤੇ ਸਕਾਰਾਤਮਕ ਭਾਵਨਾਵਾਂ ਅਤੇ ਵਿਚਾਰਾਂ ਦੀ ਖਾਦ ਪਾਈਏ। ਕੁਝ ਸਮੇਂ ਬਾਅਦ ਹੀ ਖੁਸ਼ੀ ਅਤੇ ਸਫਲਤਾ ਦੀ ਭਰਪੂਰ ਫਸਲ ਤਿਆਰ ਹੋ ਜਾਏਗੀ। ਤੁਹਾਡੇ ਭਵਿੱਖ ਉੱਪਰ ਕੇਵਲ ਤੁਹਾਡੀ ਕਲਪਨਾ ਦੀ ਸੀਮਾ ਹੈ, ਤੁਹਾਡੀ ਕਲਪਨਾ ਦੀ ਕੋਈ ਸੀਮਾ ਨਹੀਂ ਹੈ। ਧੰਨਵਾਦ।